ਅੱਜ ਵੀਰਵਾਰ ਹੈ। ਵਰ੍ਹੇ ਦੋ ਹਜ਼ਾਰ ਚੌਵੀ ਦੇ ਰਾਹਾਂ ਤੋਂ ਆਪਣੀ ਗਤੀ ਦੇ ਨਾਲ ਲੰਘਦਾ ਹੋਇਆ ਸੱਤਵੇਂ ਮਹੀਨੇ ਦਾ ਅਠਾਰ੍ਹਵਾਂ ਦਿਨ, ਯਾਨੀ ਅਠਾਰਾਂ ਜੁਲਾਈ। ਹਰ ਦਿਨ ਆਪਣੇ ਆਪ ਵਿੱਚ ਹੀ ਖਾਸ ਹੋਣ ਦੇ ਨਾਲ-ਨਾਲ ਆਪਣਾ ਇਤਿਹਾਸ ਵੀ ਰੱਖਦਾ ਹੈ। ਆਓ ਜਾਣੀਏ ਅੱਜ ਦਾ ਇਤਿਹਾਸ Live Punjabi TV ਦੀ ਨਜ਼ਰ ਤੋਂ। ਅਠਾਰਾਂ ਜੁਲਾਈ ਅਠਾਰਾਂ ਸੌ ਸਤਵੰਜਾ, ਇਸ ਦਿਨ ਮੁੰਬਈ ਯੂਨੀਵਰਸਿਟੀ ਦੀ ਸਥਾਪਨਾ ਕੀਤੀ ਗਈ ਸੀ। ਇਹ ਯੂਨੀਵਰਸਿਟੀ ਮਹਾਰਾਸ਼ਟਰ ਦੀ ਸਭ ਤੋਂ ਪੁਰਾਣੀ ਯੂਨੀਵਰਸਿਟੀ ਹੈ। ਮੁੰਬਈ ਯੂਨੀਵਰਸਿਟੀ ਦੁਨੀਆ ਭਰ ਦੀਆਂ ਸਭ ਤੋਂ ਵੱਡੀਆਂ ਤੇ ਪੁਰਾਣੀਆਂ ਯੂਨੀਵਰਸਿਟੀਆਂ ਵਿੱਚੋਂ ਵੀ ਇੱਕ ਹੈ। ਮੁੰਬਈ ਦੀ ਯੂਨੀਵਰਸਿਟੀ ਬੈਚਲਰਸ, ਮਾਸਟਰਸ ਤੇ ਡਾਕਟਰੇਟ ਕੋਰਸਾਂ ਦੇ ਨਾਲ-ਨਾਲ ਬਹੁਤ ਸਾਰੇ ਵਿਸ਼ਿਆਂ ਵਿੱਚ ਡਿਪਲੋਮੇ ਤੇ ਸਰਟੀਫਿਕੇਟਾਂ ਰਾਹੀਂ ਮੁਹਾਰਤ ਹਾਸਲ ਕਰਵਾਉਂਦੀ ਹੈ। ਨੈਲਸਨ ਮੰਡੇਲਾ ਦੱਖਣੀ ਅਫਰੀਕਾ ਦੇ ਪੂਰਨ ਲੋਕਰਾਜ ਦੀ ਸਥਾਪਤੀ ਤੋਂ ਬਾਅਦ ਪਹਿਲੇ ਰਾਸ਼ਟਰਪਤੀ ਬਣੇ ਸਨ। ਅਠਾਰਾਂ ਜੁਲਾਈ ਉੱਨੀ ਸੌ ਅਠਾਰਾਂ ਨੂੰ ਉਹਨਾਂ ਦਾ ਜਨਮ ਹੋਇਆ। ਉਹਨਾਂ ਦਾ ਜਨਮ ਦਿਨ ਪੂਰੀ ਦੁਨੀਆ ਵਿੱਚ ਨੈਲਸਨ ਮੰਡੇਲਾ ਡੇ ਵਜੋਂ ਮਨਾਇਆ ਜਾਂਦਾ ਹੈ। ਉਹਨਾਂ ਦੇ ਜੀਵਨ ਅਤੇ ਵਿਰਾਸਤ ਨੇ ਵੀਹਵੀਂ ਅਤੇ ਇੱਕੀਵੀਂ ਸਦੀ ਨੂੰ ਆਕਾਰ ਦਿੱਤਾ। ਇਸ ਦਿਨ ਨੂੰ ਮਨਾਉਣ ਦਾ ਮਕਸਦ ਕੌਮਾਂਤਰੀ ਪੱਧਰ 'ਤੇ ਜਮਹੂਰੀਅਤ ਲਈ ਸੰਘਰਸ਼ ਅਤੇ ਵਿਸ਼ਵ ਭਰ ਵਿੱਚ ਸ਼ਾਂਤੀ ਤੇ ਸੱਭਿਆਚਾਰ ਉਤਸ਼ਾਹਿਤ ਕਰਨਾ ਹੈ। ਅਠਾਰਾਂ ਜੁਲਾਈ ਉੱਨੀ ਸੌ ਸੰਤਾਲੀ, ਇਸ ਦਿਨ ਰਾਜਸੀ ਮਨਜ਼ੂਰੀ ਮਿਲਣ ਤੋਂ ਬਾਅਦ ਉੱਨੀ ਸੌ ਸੰਤਾਲੀ ਦਾ ਸੁਤੰਤਰਤਾ ਐਕਟ ਲਾਗੂ ਹੋਇਆ ਸੀ। ਇਸ ਐਕਟ ਦੁਆਰਾ ਮਾਊਂਟਬੈਟਨ ਦੀ ਭਾਰਤ ਦੀ ਵੰਡ ਅਤੇ ਇਸ ਦੀ ਆਜ਼ਾਦੀ ਦੀ ਯੋਜਨਾ ਨੂੰ ਲਾਗੂ ਕੀਤਾ ਗਿਆ ਸੀ, ਜਿਸ ਨੇ ਭਾਰਤ ਦੇਸ਼ ਨੂੰ ਭਾਰਤ ਅਤੇ ਪਾਕਿਸਤਾਨ ਸੁਤੰਤਰ ਦੇਸ਼ਾਂ ਵਿੱਚ ਵੰਡ ਦਿੱਤਾ। ਅਠਾਰਾਂ ਜੁਲਾਈ ਉੱਨੀ ਸੌ ਪਚਵੰਜਾ, ਇਸ ਦਿਨ ਪਰਮਾਣੂ ਊਰਜਾ ਤੋਂ ਪੈਦਾ ਹੋਈ ਬਿਜਲੀ ਨੂੰ ਪਹਿਲੀ ਵਾਰ ਵਪਾਰਕ ਤੌਰ 'ਤੇ ਵੇਚਿਆ ਗਿਆ ਸੀ। ਇਸ ਦੇ ਨਾਲ ਬਿਜਲੀ ਦੀਆਂ ਲਾਗਤਾਂ ਵਿੱਚ ਵੀ ਕਮੀ ਆਈ। ਇਹ ਇਸ ਖੇਤਰ ਵਿੱਚ ਇੱਕ ਕ੍ਰਾਂਤੀਕਾਰੀ ਕਦਮ ਸੀ। ਡਾਕਟਰ ਕਦੰਬਨੀ ਗਾਂਗੁਲੀ ਭਾਰਤ ਦੀ ਪਹਿਲੀ ਮਹਿਲਾ ਡਾਕਟਰ ਹੈ। ਅਠਾਰਾਂ ਜੁਲਾਈ ਉੱਨੀ ਸੌ ਇਕਾਹਠ ਨੂੰ ਉਹਨਾਂ ਦਾ ਜਨਮ ਹੋਇਆ। ਡਾਕਟਰ ਗਾਂਗੁਲੀ ਭਾਰਤ ਦੇ ਮੈਡੀਕਲ ਕਾਲਜ ਵਿੱਚ ਦਾਖਲਾ ਲੈਣ ਵਾਲੀ ਪਹਿਲੀ ਔਰਤ ਬਣੀ ਸੀ। ਬਾਅਦ ਵਿੱਚ ਉਹਨਾਂ ਨੇ ਸਕਾਟਲੈਂਡ ਵਿੱਚ ਜਾ ਕੇ ਸਿਖਲਾਈ ਵੀ ਪ੍ਰਾਪਤ ਕੀਤੀ ਤੇ ਭਾਰਤ ਵਿੱਚ ਇੱਕ ਸਫਲ ਡਾਕਟਰੀ ਪ੍ਰੈਕਟਿਸ ਦੀ ਸਥਾਪਨਾ ਵੀ ਕੀਤੀ। ਇੰਨਾ ਹੀ ਨਹੀਂ, ਇਹਨਾਂ ਨੂੰ ਇੰਡੀਅਨ ਨੈਸ਼ਨਲ ਕਾਂਗਰਸ ਵਿੱਚ ਭਾਸ਼ਣ ਦੇਣ ਵਾਲੀ ਪਹਿਲੀ ਮਹਿਲਾ ਹੋਣ ਦਾ ਮਾਣ ਵੀ ਹਾਸਿਲ ਹੈ। ਰੋਹਿਣੀ ਭਾਰਤ ਦਾ ਪਹਿਲਾ ਸੈਟੇਲਾਈਟ ਸੀ।
ਅਠਾਰਾਂ ਜੁਲਾਈ ਉੱਨੀ ਸੌ ਅੱਸੀ ਨੂੰ ਭਾਰਤੀ ਨਿਰਮਿਤ ਵਾਹਨ ਵਜੋਂ ਰੋਹਿਣੀ ਲਾਂਚ ਕੀਤਾ ਗਿਆ। ਰੋਹਿਣੀ ਸੈਟੇਲਾਈਟ ਨੂੰ ਔਰਬਿਟ ਵਿੱਚ ਲਾਂਚ ਕੀਤਾ ਗਿਆ। ਇਸ ਦੇ ਲਾਂਚ ਨਾਲ ਭਾਰਤ ਪੁਲਾੜ ਸੰਬੰਧੀ ਦੇਸ਼ਾਂ ਦੇ ਇੱਕ ਵਿਸ਼ੇਸ਼ ਕਲੱਬ ਦਾ ਛੇਵਾਂ ਮੈਂਬਰ ਬਣ ਗਿਆ, ਜਿਸ ਨੂੰ ਇਹ ਸਫਲਤਾ ਹਾਸਿਲ ਹੋਈ ਸੀ। ਸਮ੍ਰਿਤੀ ਮੰਧਾਨਾ ਇੱਕ ਭਾਰਤੀ ਮਹਿਲਾ ਕ੍ਰਿਕਟਰ ਹੈ। ਅਠਾਰਾਂ ਜੁਲਾਈ ਉੱਨੀ ਸੌ ਛਿਆਨਵੇਂ ਨੂੰ ਉਹਨਾਂ ਦਾ ਜਨਮ ਹੋਇਆ। ਜੂਨ ਦੋ ਹਜ਼ਾਰ ਅਠਾਰਾਂ ਵਿੱਚ ਭਾਰਤੀ ਕ੍ਰਿਕਟ ਕੰਟਰੋਲ ਬੋਰਡ ਨੇ ਉਹਨਾਂ ਨੂੰ ਸਰਬੋਤਮ ਮਹਿਲਾ ਅੰਤਰਰਾਸ਼ਟਰੀ ਕ੍ਰਿਕਟਰ ਦਾ ਨਾਮ ਦਿੱਤਾ। ਡਾਕਟਰ ਏ ਪੀ ਜੇ ਅਬਦੁਲ ਕਲਾਮ ਇੱਕ ਭਾਰਤੀ ਇੰਜੀਨੀਅਰ ਤੇ ਵਿਗਿਆਨੀ ਸਨ। ਅਠਾਰਾਂ ਜੁਲਾਈ ਦੋ ਹਜ਼ਾਰ ਦੋ ਨੂੰ ਡਾਕਟਰ ਕਲਾਮ ਭਾਰਤ ਦੇ ਗਿਆਰ੍ਹਵੇਂ ਰਾਸ਼ਟਰਪਤੀ ਬਣੇ। ਡਾਕਟਰ ਕਲਾਮ ਭਾਰਤ ਦੇ ਪਹਿਲੇ ਗੈਰ ਸਿਆਸੀ ਰਾਸ਼ਟਰਪਤੀ ਸਨ, ਜਿਨ੍ਹਾਂ ਨੂੰ ਟੈਕਨੋਲੋਜੀ ਅਤੇ ਵਿਗਿਆਨ ਵਿੱਚ ਉਹਨਾਂ ਦੇ ਵਿਸ਼ੇਸ਼ ਯੋਗਦਾਨ ਕਾਰਨ ਇਹ ਅਹੁਦਾ ਮਿਲਿਆ ਸੀ। ਰਾਸ਼ਟਰਪਤੀ ਬਣਨ ਤੋਂ ਬਾਅਦ ਡਾਕਟਰ ਕਲਾਮ ਜੀ ਸਾਰੇ ਦੇਸ਼ ਵਾਸੀਆਂ ਦੀਆਂ ਨਜ਼ਰਾਂ ਵਿੱਚ ਬਹੁਤ ਹੀ ਸਤਿਕਾਰਤ ਤੇ ਨਿਪੁੰਨ ਵਿਅਕਤੀ ਰਹੇ ਹਨ। ਉਹਨਾਂ ਨੂੰ ਲੋਕ ਦਾ ਮਿਜ਼ਾਈਲ ਮੈਨ ਆਫ ਇੰਡੀਆ ਅਤੇ ਪੀਪਲਜ਼ ਪ੍ਰੈਜ਼ੀਡੈਂਟ ਵੀ ਕਹਿੰਦੇ ਹਨ। ਰਜੇਸ਼ ਖੰਨਾ ਇੱਕ ਭਾਰਤੀ ਬਾਲੀਵੁੱਡ ਅਦਾਕਾਰ, ਨਿਰਦੇਸ਼ਕ ਤੇ ਨਿਰਮਾਤਾ ਸਨ। ਅੱਜ ਦੇ ਦਿਨ ਹੀ ਯਾਨੀ ਅਠਾਰਾਂ ਜੁਲਾਈ ਦੋ ਹਜ਼ਾਰ ਬਾਰਾਂ ਨੂੰ ਰਜੇਸ਼ ਖੰਨਾ ਦੀ ਮੁੰਬਈ ਵਿੱਚ ਮੌਤ ਹੋਈ ਸੀ। ਰਜੇਸ਼ ਖੰਨਾ ਨੂੰ ਭਾਰਤੀ ਹਿੰਦੀ ਸਿਨੇਮੇ ਦੇ ਪਹਿਲੇ ਸੁਪਰਸਟਾਰ ਹੋਣ ਦਾ ਮਾਣ ਹਾਸਿਲ ਹੈ। ਉਹਨਾਂ ਨੇ ਆਪਣੇ ਕਰੀਅਰ ਵਿੱਚ ਕੀਤੀਆਂ ਇੱਕ ਸੌ ਤਰੇਹਠ ਫਿਲਮਾਂ ਵਿੱਚੋਂ ਇੱਕ ਸੌ ਅਠਾਈ ਫਿਲਮਾਂ ਵਿੱਚ ਬਤੌਰ ਲੀਡ ਐਕਟਰ ਭੂਮਿਕਾ ਨਿਭਾਈ। ਦੋ ਹਜ਼ਾਰ ਪੰਜ ਵਿੱਚ ਉਹਨਾਂ ਨੂੰ Filmfare Lifetime Achievement Award ਦੇ ਨਾਲ ਸਨਮਾਨਿਤ ਕੀਤਾ ਗਿਆ। ਇਹ ਸੀ ਅੱਜ ਦਾ ਇਤਿਹਾਸ। ਤੁਹਾਡਾ ਦਿਨ ਸ਼ੁਭ ਹੋਵੇ। ਦੇਖਦੇ ਰਹੋ Live Punjabi TV.
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.